ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਤਿੰਨ ਚਾਰ ਦਿਨ ਤੋਂ ਤੁਸੀਂ ਸਾਨੂੰ ਦੇਖ ਰਹੇ ਸੀ ਆਇਰਲੈਂਡ ਤੋਂ, ਜਿਹੜਾ ਕਿ ਰਿਪਬਲਿਕ ਆਫ ਆਇਰਲੈਂਡ, ਜਿਹੜਾ ਮੇਨ ਇੱਕ ਅਲੱਗ ਤੋਂ ਦੇਸ਼ ਹੈ। ਤੇ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਨਾਰਦਰਨ ਆਇਰਲੈਂਡ, ਜਿਹੜਾ ਕਿ ਯੂਕੇ ਦਾ ਪਾਰਟ ਹੈ। ਤੇ ਉਹਦੇ ਲਈ ਇੱਥੋਂ ਸਾਨੂੰ ਲੱਗਣਾ ਕੋਈ ਦੋ ਘੰਟੇ ਮੇਰੇ ਖਿਆਲ 'ਚ। ਤੇ ਸਵੇਰ ਦੇ ਵਜੇ ਹੋਏ ਆ ਨੌ ਤੇ ਅਸੀਂ ਪਹੁੰਚੇ ਹੋਏ ਹਾਂ ਜਿਹੜਾ ਇੱਥੇ ਡਬਲਿਨ ਦਾ ਰਾਜਧਾਨੀ ਡਬਲਿਨ 'ਚ ਆ। ਹੁਣ ਡਬਲਿਨ ਦਾ ਟ੍ਰੇਨ ਸਟੇਸ਼ਨ ਹੈ, ਇੱਥੋਂ ਟ੍ਰੇਨ ਲੈਣੀ ਹੈਗੀ। ਤੇ ਬਾਕੀ ਦੇਖਦੇ ਹਾਂ ਕਿਵੇਂ ਦਾ ਰਹਿੰਦਾ ਆਪਣਾ ਸਫ਼ਰ, ਤੇ ਅੱਜ ਦੂਸਰਾ ਆਇਰਲੈਂਡ ਐਕਸਪਲੋਰ ਕਰਾਂਗੇ। ਜਿਹੜਾ ਮਿੰਨੀ ਆਇਰਲੈਂਡ ਹੈ, ਜਿਹੜਾ ਯੂਕੇ ਦਾ ਪਾਰਟ ਹੈ, ਜਿਹੜੀ ਉਹਦੀ ਕੈਪੀਟਲ ਸਿਟੀ ਹੈ, ਉਹ ਹੈਗੀ ਹੈ ਬੈਲਫਾਸਟ। ਅਸੀਂ ਅੱਜ ਡਬਲਿਨ ਤੋਂ ਬੈਲਫਾਸਟ ਜਾ ਰਹੇ ਹਾਂ। ਇੱਕ ਚੀਜ਼ ਤੁਹਾਨੂੰ ਜਾਂਦੇ ਜਾਂਦੇ ਹੋਰ ਦਿਖਾਦਾ, ਜਿਹੜਾ ਇਹ ਆਇਰਲੈਂਡ ਹੈ, ਜਿਹੜੀਆਂ ਇਹਦੀਆਂ ਨੰਬਰ ਪਲੇਟਸ ਹੈ ਨਾ, ਇਹ I R L ਆ, ਸ਼ੈਨਗਨ ਦਾ ਝੰਡਾ ਲੱਗਿਆ ਹੈ ਨਾ, ਯੂਰਪੀਅਨ ਯੂਨੀਅਨ ਦਾ। ਦੇਖੋ, ਇਹ ਯੂਰਪੀਅਨ ਯੂਨੀਅਨ ਦਾ ਝੰਡਾ, ਇਹ ਯੂਰਪ ਚ ਆਉਂਦਾ ਹੈਗਾ ਜਿਹੜਾ ਇਹ ਵਾਲਾ ਹਿੱਸਾ ਹੈਗਾ, ਤੇ ਉਹ ਵਾਲਾ ਹਿੱਸਾ ਯੂਕੇ 'ਚ, ਉੱਥੇ ਨੰਬਰ ਪਲੇਟ ਚੇਂਜ ਹੋਣਗੀਆਂ, ਤੁਹਾਨੂੰ ਉੱਤਰ ਕੇ ਦਿਖਾਊਂਗਾ। ਤੇ ਆਹ ਸਟੇਸ਼ਨ ਹੈਗਾ ਕੌਨਗਲੋਏ, ਕੌਨਗਲੋਏ ਸਮਥਿੰਗ, ਇਹ ਸਟੇਸ਼ਨ ਹੈ ਜਿੱਥੋਂ ਅਸੀਂ ਜਾਣਾ ਹੈਗਾ। ਟਾਈਮ ਹਜੇ ਅੱਧਾ ਘੰਟਾ ਪਿਆ ਸਾਡੀ ਟ੍ਰੇਨ 'ਚ, ਤਾਂਹੀਓ ਟਾਈਮ ਪਾਸ ਕਰਦੇ ਅਸੀਂ ਵੀ ਫਿਰ ਰਹੇ ਹਾਂ, ਸਾਰਾ ਕੁਝ ਤੁਹਾਨੂੰ ਦਿਖਾਉਂਦੇ। ਪਹਿਲਾਂ ਇੱਥੋਂ ਟਿਕਟ ਕੱਢ ਲਈਏ, ਟਿਕਟਸ ਕਿਹੋ ਜਿਹੀਆਂ ਨਿਕਲਦੀਆਂ ਤੇ ਕਿਵੇਂ ਨਿਕਲਦੀਆਂ ਉਹ ਤੁਹਾਨੂੰ ਦਿਖਾਉਂਦੇ ਹਾਂ। ਇੱਕ ਤਰੀਕੇ ਨਾਲ ਕਹਿ ਦਿਓ ਅਸੀਂ ਅੱਜ ਯੂਕੇ ਚੱਲੇ ਹਾਂ। ਤੇ ਆਇਰਲੈਂਡ ਵਾਲੇ ਪਾਸਿਓਂ ਯੂਕੇ ਜਾਣ ਲਈ ਦੇਖਦੇ ਹਾਂ ਰਸਤੇ 'ਚ ਬਾਰਡਰ ਆਊਗਾ ਕਿ ਨਾ, ਇਮੀਗ੍ਰੇਸ਼ਨ ਹੋਊ ਕਿ ਨਾ, ਹਜੇ ਉਹਦਾ ਵੀ ਨਹੀਂ ਪਤਾ। ਤੇ ਬਾਕੀ ਟਿਕਟ ਨਿਕਲਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਟਿਕਟ ਵੀ ਕਿਹੋ ਜਿਹੀ ਆਉਂਦੀ ਹੈ। ਇਹੋ ਜਿਹੀਆਂ ਜਿਵੇਂ ਤੁਹਾਨੂੰ ਦੱਸਿਆ ਨਾ, ਮਸ਼ੀਨ ਤੋਂ ਟੋਟਲੀ ਟਿਕਟਾਂ ਮਿਲਦੀਆਂ ਹੁੰਦੀਆਂ ਬਾਹਰ ਪੂਰੇ ਯੂਰਪ 'ਚ ਜਾਂ ਯੂਕੇ 'ਚ ਦੇਖਿਆ।
ਇਹ ਆਪਣੀ ਟਿਕਟਸ ਨੇ।
ਤੇ ਇਹ ਆ ਗਈਆਂ, ਇਹੋ ਜਿਹੀਆਂ ਟਿਕਟਸ ਨਿਕਲੀਆਂ ਜੀ। ਦਸ ਵਜੇ ਦੀ ਟ੍ਰੇਨ ਆ ਇਹ, ਫਲੈਕਸੀਬਲ ਅਡਲਟ। ਆ ਲਓ ਜੀ, ਚਲੀਏ ਜੀ।
ਚਲੋ।
ਦਸ ਵਜੇ ਟ੍ਰੇਨ ਹੈ, ਉਹ ਤੋਂ ਬਾਅਦ ਦੋ ਦੋ ਘੰਟੇ ਬਾਅਦ ਟ੍ਰੇਨ 'ਤੇ ਜਾਂਦੀ ਹੈ। ਦੋ ਦੋ ਘੰਟੇ ਬਾਅਦ ਸੀ ਨਾ ਖੁਸ਼ੀ? ਇਹ ਤੋਂ ਬਾਅਦ 'ਚ ਇਹ ਤੋਂ ਬਾਅਦ 'ਚ ਬਾਰਾਂ ਵਜੇ ਵੀ ਟ੍ਰੇਨ ਹੈ।
ਹਾਂਜੀ, ਇਹਦੇ 'ਚ ਆਪਾਂ ਅਗਲੀ ਟ੍ਰੇਨ ਵੀ ਲੈ ਸਕਦੇ ਹਾਂ, ਫਲੈਕਸੀਬਲ ਨੇ।
ਸਟੇਸ਼ਨ ਬੜੇ ਸੋਹਣੇ ਹੁੰਦੇ ਆ ਯਾਰ ਬਾਹਰ ਆਪਣੇ। ਵੈਸੇ ਮੈਟਰੋ ਸਟੇਸ਼ਨ ਇੰਨੇ ਸੋਹਣੇ ਹੁੰਦੇ ਆ ਇਹਨਾਂ ਦੇ, ਮੈਟਰੋ ਧਰਤੀ 'ਚ ਹੁੰਦੇ ਆ ਤੇ ਆ ਹੁੰਦੇ ਆ।
ਚਲਿਏ।
ਅੰਦਰਲੇ ਪਾਸੇ ਪੂਰਾ ਮਾਲ ਹੀ ਬਣਾ ਰੱਖਿਆ ਹੁੰਦਾ ਦੇਖੋ। ਹੁਣ ਇੱਥੇ ਪਲੇਟਫਾਰਮ ਲੱਭੀਏ ਪਹਿਲਾਂ ਤੇ ਕਿੰਨੇ ਨੰਬਰ ਪਲੇਟਫਾਰਮ ਤੋਂ ਜਾਣੀ ਹੈ ਟ੍ਰੇਨ, ਤੇ ਨਾਲ ਹੀ ਫਿਰ ਉਦੋਂ ਬਾਅਦ ਚੋਂ ਤੁਹਾਨੂੰ ਟ੍ਰੇਨ ਵੀ ਦਿਖਾ ਦਾਂਗੇ ਥੋੜ੍ਹੀ ਜਿਹੀ ਆਇਰਲੈਂਡ ਦੀ ਕਿ ਕਿਵੇਂ ਦੀ ਹੈ। ਬਾਕੀ ਜ਼ਿਆਦਾ ਵਲੌਗ ਨਾ ਬੈਲਫਾਸਟ ਜਾ ਕੇ ਕਰਾਂਗੇ, ਉਧਰ ਦੀ ਜਿਹੜੀ ਰਾਜਧਾਨੀ ਹੈ, ਜਿਹੜਾ ਯੂਕੇ ਵਾਲਾ ਆਇਰਲੈਂਡ ਹੈ, ਉਹ ਕਿਹੋ ਜਿਹਾ ਗਾ। ਇੱਥੇ ਨਾ ਜਿਹੜੀ ਟਿਕਟ ਕੱਢੀ ਹੈ ਉਹ ਸਕੈਨ ਹੁੰਦੀ ਹੁੰਦੀ ਹੈ, ਮੈਨੂੰ ਲੱਗਦਾ ਚੈੱਕ ਚੁੱਕ ਤਾਂ ਨਹੀਂ ਕੋਈ ਕਰਦਾ।
ਇਹ ਨਹੀਂ ਚੱਲਦਾ।
ਉਹ ਸੀ ਸਵੇਰੇ ਬੈਲਫਾਸਟ ਦਸ ਵਜੇ, ਦਸ ਵਜੇ ਜਾਣੀ ਹੈ, ਟਿਕਟ ਸਕੈਨ ਕਰੋ ਤੇ ਲੰਘ ਜਾਓ। ਇਹ ਨਾ ਮਾਂ ਦੀਆਂ ਧੀਆਂ ਕਦੇ ਲੇਟ ਹੋਈਆਂ, ਜਮਾਂ ਔਨ ਟਾਈਮ ਦਿਖਾ ਰਹੀ ਹੈ। ਪੁਰਾਣੇ ਪੁਰਾਣੇ ਸਟੇਸ਼ਨ ਦੇਖ ਕੇ ਲਾਹੌਰ ਦੇ ਸਟੇਸ਼ਨ ਦੀ ਯਾਦ ਆ ਜਾਂਦੀ ਹੈ, ਉਹ ਵੀ ਅੰਗਰੇਜ਼ਾਂ ਦੀ ਬਣਾਇਆ ਹੋਇਆ ਇੰਨਾ ਪੁਰਾਣਾ।
ਤਕਰੀਬਨ ਦੋ ਘੰਟਿਆਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਬੈਲਫਾਸਟ, ਤੇ ਰਸਤੇ 'ਚ ਕੋਈ ਇਮੀਗ੍ਰੇਸ਼ਨ ਨਹੀਂ ਹੋਈ, ਕੋਈ ਚੈਕਿੰਗ ਨਹੀਂ ਹੋਈ। So welcome to U K. ਤੁਹਾਨੂੰ ਕਿਹਾ ਸੀਗਾ, ਹੈਗਾ ਤਾਂ ਯੂਕੇ ਦੀ ਪਾਰਟ ਹੈ, ਪਤਾ ਨਹੀਂ ਯਾਰ ਕਿੰਨ ਇਹ ਕੰਟਰੀਜ਼ ਦੀ ਕਿਵੇਂ ਪਾਲਿਸੀ ਹੈ, ਕਿਵੇਂ ਡੀਲ ਕਰਦੇ ਆ, ਤੇ ਚੈਕਿੰਗ ਵੀ ਨਹੀਂ ਹੁੰਦੀ ਤੇ ਇੱਕ ਦੂਜੇ ਚੋਂ ਦੂਜੇ ਦੇਸ਼ 'ਚ ਵੀ ਚੱਲ ਜਾਂਦੇ ਹੋ ਤੁਸੀਂ। ਮੇਬੀ ਇੱਥੇ ਸਟੇਸ਼ਨ ਤੇ ਨਾ ਕੁਛ ਹੁੰਦਾ ਹੋਵੇ, ਜਿਵੇਂ ਏਅਰਪੋਰਟ ਤੇ ਪਹੁੰਚ ਕੇ ਚੈਕਿੰਗ ਹੁੰਦੀ ਹੈ। ਪਰ ਰਸਤੇ 'ਚ ਇੱਕ ਸਾਨੂੰ ਸਟੇਸ਼ਨ ਆਇਆ ਸੀਗਾ ਨਿਊ ਵੈਰੀ ਨੋਵਰੀ ਸਮਥਿੰਗ ਕਰਕੇ, ਉੱਥੇ ਬੋਲਦੇ ਆ, ਕਹਿੰਦੇ ਉੱਥੇ ਬਾਰਡਰ ਹੈ, ਉਹ ਸਟੇਸ਼ਨ ਤੇ ਬਾਰਡਰ ਸੀਗਾ, ਪਰ ਕੋਈ ਵੀ ਚੜ੍ਹਿਆ ਨਹੀਂ ਉੱਥੋਂ, ਕੁਛ ਵੀ ਪੁੱਛਿਆ ਨਹੀਂ ਹੈਗਾ ਕਿਸੇ ਨੇ, ਆਰਾਮ ਨਾਲ ਇੱਥੇ ਪਹੁੰਚ ਗਏ। ਸੋ ਬਾਹਰਲੇ ਪਾਸੇ ਦੇਖਦੇ ਹਾਂ ਹੁਣ ਕੋਈ ਟੈਕਸੀ ਮਿਲਦੀ ਹੈ ਜਾਂ ਬੱਸ ਮਿਲਦੀ ਹੈ, ਤੇ ਅਸੀਂ ਪਹੁੰਚਦੇ ਹਾਂ ਸਾਡੇ ਹੋਟਲ। ਇੱਕ ਵਾਰ ਹੋਟਲ ਬੈਗ ਰੱਖ ਲਈਏ, ਚੈੱਕ ਇਨ ਕਰ ਲਈਏ, ਤੇ ਉਸ ਤੋਂ ਬਾਅਦ ਆਪਾਂ ਸ਼ਹਿਰ ਦਾ ਜਿਹੜਾ ਬੈਲਫਾਸਟ ਹੈ ਇਹਦਾ ਚੱਕਰ ਲਾਵਾਂਗੇ। ਜਿਹੜਾ ਇਹ ਆਇਰਲੈਂਡ ਹੈ, ਇਹਦੇ 'ਚ ਵੀ ਅਸੀਂ ਤਿੰਨ ਚਾਰ ਕੁ ਦਿਨ ਰਹਿਣਾ ਗਾ, ਤੇ ਹਫ਼ਤੇ ਕੁ ਦਾ ਸਾਡਾ ਟੂਰ ਸੀਗਾ ਟੋਟਲੀ ਆਇਰਲੈਂਡ ਦਾ। ਕੁਛ ਦਿਨ ਉੱਧਰਲੇ ਆਇਰਲੈਂਡ ਚ ਲਾਏ ਤੇ ਕੁਛ ਦਿਨ ਇੱਧਰ ਰਹਿਣਾ। ਇੱਧਰ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਉਹ ਉੱਪਰਲੇ ਪਾਸੇ, ਮਤਲਬ ਨਾਰਦਰਨ ਆਇਰਲੈਂਡ ਦਾ, ਜਿੱਥੇ ਬਿਲਕੁਲ ਆਇਰਲੈਂਡ ਖਤਮ ਹੋ ਜਾਂਦਾ ਹੈਗਾ, ਤੇ ਉੱਥੇ ਬਹੁਤ ਸਾਰੀਆਂ ਸੋਹਣੀਆਂ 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 ਸ਼ੂਟਿੰਗ ਲੋਕੇਸ਼ਨਸ ਹੈ। ਗੇਮ ਆਫ ਥਰੋਨਸ ਦੀ ਜਿਹੜੀ ਸ਼ੂਟਿੰਗ ਹੋਈ ਹੋਈ ਆ ਉਹ ਵੀ ਇੱਥੇ ਹੋਈ ਹੋਈ ਹੈਗੀ, ਮਤਲਬ ਨਾਰਦਰਨ ਆਇਰਲੈਂਡ 'ਚ। ਤੇ ਇਸ ਤੋਂ ਇਲਾਵਾ ਹੈਰੀ ਪੋਟਰ ਮੂਵੀ ਦੀ ਉਹਦੀ ਕਾਫੀ ਸਾਰੀ ਸ਼ੂਟਿੰਗ ਇੱਥੇ ਹੋਈ ਹੈ, ਤੇ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਜਿਹੜਾ ਟਾਈਟੈਨਿਕ ਬਣਿਆ ਸੀਗਾ ਜਹਾਜ਼, ਟਾਈਟੈਨਿਕ ਵੀ ਇੱਥੇ ਬਣਿਆ ਸੀਗਾ, ਨਾਰਦਰਨ ਆਇਰਲੈਂਡ ਬੈਲਫਾਸਟ, ਇਸੇ ਸ਼ਹਿਰ 'ਚ ਟਾਈਟੈਨਿਕ ਬਣਿਆ ਸੀਗਾ, ਉਹ ਦਿਖਾਵਾਂਗੇ ਤੇ ਉਹ ਜਿਹਾ ਕੁਝ ਦੇਖਦੇ ਰਵਾਂਗੇ। ਬਿਲਕੁਲ ਵਾਕਿੰਗ ਡਿਸਟੈਂਸ ਤੇ ਦਿਖਾ ਰਿਹਾ ਗੂਗਲ ਮੈਪ ਸਾਨੂੰ ਸਾਡਾ ਹੋਟਲ ਹੈ ਜਿਹੜਾ। ਤੇ ਘਰ ਦੇਖੋ ਯਾਰ, ਬਿਲਕੁਲ ਯੂਕੇ ਨਾਲ ਦੇ ਹੋ ਗਏ, ਹੈਗਾ ਆਇਰਲੈਂਡ ਆ, ਬਿਲਕੁਲ ਯੂਕੇ ਨਾਲ ਦੇ ਘਰ। ਮੈਨਚੈਸਟਰ, ਸਾਊਥ ਹਾਲ, ਬਰਮਿੰਘਮ ਕਿੰਨੇ ਥਾਵੇਂ ਦੇਖੇ, ਉਧਰਲੇ ਆਇਰਲੈਂਡ ਤੇ ਇੱਧਰਲੇ ਆਇਰਲੈਂਡ ਦਾ ਫਰਕ ਬਹੁਤ ਆ। ਇਹ ਆ ਗਿਆ ਜੀ ਸਾਡਾ ਰਿਹਾਇਸ਼ ਦਾ ਕਮਰਾ, ਘਰ ਬੁੱਕ ਕੀਤਾ ਸੀ ਪੂਰਾ ਇਹ। ਵੈਸੇ ਇਹ ਵੀ ਐਕਸਪੀਰੀਅੰਸ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ। ਇਹ ਪੂਰਾ ਅਪਾਰਟਮੈਂਟ ਅਸਲ 'ਚ। ਇਹ ਲਿਵਿੰਗ ਰੂਮ ਹੈ ਖੁਸ਼ੀ?
ਹਾਂਜੀ।
ਲਿਵਿੰਗ ਰੂਮ ਆ ਗਿਆ, ਅੱਗੇ ਇਹ ਕਿਚਨ ਆ ਗਈ ਜੀ ਸਾਰੀ।
ਇੱਥੇ ਅਸੀਂ ਰਹਿਣਾ ਸੀ ਤਿੰਨ ਕੁ ਦਿਨ, ਤਾਂ ਕਰਕੇ ਅਸੀਂ ਸਾਰਾ ਬੁੱਕ ਕਰ ਲਿਆ। ਤੇ ਇਹਦੇ 'ਚ ਹੁਣ ਅਸੀਂ ਬਣਾ ਵੀ ਸਕਦੇ ਹਾਂ, ਇੱਥੇ ਖਾ ਵੀ ਸਕਦੇ ਹਾਂ ਤੇ ਆਰਾਮ ਨਾਲ ਆਪਣੇ ਇੱਕ ਘਰ ਵਰਗੀ ਮੌਜ ਹੈ। ਥੱਲੇ ਉਹ ਵਾਸ਼ਿੰਗ ਮਸ਼ੀਨ ਵੀ ਦਿੱਤੀ ਹੈ, ਕੱਪੜੇ ਕੁੱਪੜੇ ਧੋਣੇ ਉਹ ਵੀ ਕਰ ਕਰ ਸਕਦੇ ਹਾਂ। ਫਰਿੱਜ ਇਹਦੇ ਵਿੱਚ ਆਉਂਦਾ ਸਾਰਾ ਕੁਝ, ਫਰਿੱਜ 'ਚ ਦੁੱਧ, ਆਪ ਬਣਾਓ ਆਪ ਖਾਓ।
ਮਤਲਬ ਆਪ ਬਣਾਓ ਆਪ ਖਾਓ।
ਇੱਥੇ ਆ ਲਿਖਿਆ ਹੈਗਾ ਸੈਲਫ ਸਰਵਿਸ, ਆ ਚੀਜ਼ਾਂ ਪਈਆਂ ਸਾਰੀਆਂ। ਤੇ ਇਸ ਤੋਂ ਵਧੀਆ ਮੈਨੂੰ ਲੱਗਦਾ ਆਪਸ਼ਨ ਹੋ ਨਹੀਂ ਸਕਦੀ। ਯੂਕੇ 'ਚ ਇਹ ਚੀਜ਼ਾਂ ਬਹੁਤ ਮਿਲ ਜਾਂਦੀਆਂ, ਘਰ ਮਿਲ ਜਾਂਦੇ ਇਹੋ ਜਿਹੇ। ਬੱਲੇ ਬੱਲੇ ਬੱਲੇ, ਬਾਹਰ ਤਾਂ ਮੀਂਹ ਵੀ ਪੈ ਹਟਿਆ ਯਾਰ। ਤੇ ਹੁਣ ਅਸੀਂ ਚੱਲੇ ਹਾਂ ਸਿਟੀ ਸੈਂਟਰ ਨੂੰ ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ, ਆਲਾ ਦੁਆਲਾ ਦੇਖਣ ਦਾ, ਘੁੰਮਣ ਫਿਰਨ ਦਾ ਸਵਾਦ ਆਊਗਾ। ਜਦੋਂ ਅੱਜ ਉਧਰਲੇ ਪਾਸੇ ਤੁਰੇ ਸੀਗੇ ਅਸੀਂ ਡਬਲਿਨ ਤੋਂ, ਤੇ ਜਿਹੜਾ ਮੇਨ ਆਇਰਲੈਂਡ ਹੈ ਉੱਥੇ ਧੁੱਪ ਸੀਗੀ ਅੱਜ ਤਿੱਖੀ, ਤੇ ਇਹ ਮੈਨੂੰ ਲੱਗਦਾ ਹੋਣਾ ਕੋਈ ਸੌ ਡੇਢ ਸੌ ਕਿਲੋਮੀਟਰ ਦਾ ਮੇਰੇ ਖਿਆਲ 'ਚ ਹੋਣਾ ਹੀ।
ਉਹ ਤਾਂ ਬਹੁਤ ਧੁੱਪ ਸੀਗੀ।
ਤੇ ਇੱਥੇ ਅੱਜ ਪੂਰਾ ਬੱਦਲ ਹੈ। ਦੁਪਹਿਰ ਦਾ ਮੀਂਹ ਵੀ ਦਿਖਾਇਆ ਹੋਇਆ ਸੀ, ਸਮਾਨ ਰੱਖਤਾ ਹੋਟਲ 'ਚ ਸਾਰਾ। ਤੇ ਹੁਣ ਜਿਹੜਾ ਸਿਟੀ ਸੈਂਟਰ ਹੈ ਉਹ ਐਕਸਪਲੋਰ ਕਰਦੇ ਹਾਂ ਤੇ ਇੱਥੇ ਨਾਰਦਰਨ ਆਇਰਲੈਂਡ ਦੀ ਜਿਹੜੀ ਰਾਜਧਾਨੀ ਹੈ, ਇਹ 'ਚ ਕੀ ਕੁਛ ਦੇਖਣ ਵਾਲਾ ਉਹ ਸਾਰਾ ਦਿਖਾਉਂਦੇ ਤੁਹਾਨੂੰ। ਜਿਹੜੀ ਨਾ ਮੈਂ ਸਵੇਰੇ ਗੱਲ ਕਰਦਾ ਸੀਗਾ ਕਾਰਾਂ ਦੀ ਕਿ ਇੱਥੇ ਨੰਬਰ ਪਲੇਟਸ ਵੀ ਚੇਂਜ ਆ ਯੂਕੇ ਦੇ, ਆਹ ਦੇਖੋ। ਤੇ ਇੱਥੇ ਯੈਲੋ ਨੰਬਰ ਪਲੇਟਸ ਹੈਗੀਆਂ। ਉੱਥੇ I R ਸਾਰੇ ਤਾਰੇ ਜੇ ਛਾਪ ਕੇ ਸ਼ੈਂਗਨ ਜ਼ੋਨ ਵਾਲੇ ਉਵੇਂ ਹੁੰਦਾ ਹੈਗਾ, ਤੇ ਇਧਰਲੇ ਪਾਸੇ ਯੈਲੋ ਕਲਰ ਦੀ ਨੰਬਰ ਪਲੇਟ ਹੈ ਜਿਹੜੀ ਯੂਕੇ ਚੱਲਦੀ ਹੈ। ਤੇ ਇੱਥੋਂ ਹੁਣ ਤੁਸੀਂ ਸਮਝ ਲਓ ਪ੍ਰੋਪਰਲੀ ਯੂਕੇ ਦੀ ਵਾਈਬ ਹੀ ਦੇਊਗਾ ਇਹ, ਹੈ ਵੀ ਯੂਕੇ ਚ ਇਹ। ਅੰਗਰੇਜ਼ਾਂ ਦੇ ਰਾਜ ਤੋਂ ਪਹਿਲਾਂ ਨਾ ਜਿਹੜਾ ਆਇਰਲੈਂਡ ਹੈ ਪੂਰਾ ਹੀ ਇੱਕ ਦੇਸ਼ ਹੁੰਦਾ ਸੀ, ਇਹਨਾਂ ਦੀ ਡਿਵਾਈਡੇਸ਼ਨ ਨਹੀਂ ਹੋਈ ਸੀਗੀ। ਫਿਰ ਜਦੋਂ ਅੰਗਰੇਜ਼ਾਂ ਨੇ ਆਜ਼ਾਦ ਕਰਤਾ, ਫਿਰ ਜਿਵੇਂ ਇੰਡੀਆ ਤੋਂ ਪਾਕਿਸਤਾਨ ਦੋ ਹੋ ਗਏ ਤੇ ਆਇਰਲੈਂਡ ਵੀ ਦੋ ਹੋ ਗਏ। ਇੱਕ ਯੂਕੇ ਕੋਲੇ ਰਹਿ ਗਿਆ, ਮਤਲਬ ਇੱਕ ਯੂਕੇ ਵਾਲੇ ਚ ਆ ਗਿਆ ਤੇ ਇੱਕ ਅਲੱਗ ਹੋ ਗਿਆ ਬਿਲਕੁਲ। ਉਹਦਾ ਕਾਰਨ ਇਹ ਸੀਗਾ ਕਿਉਂਕਿ ਇੱਥੇ ਜਿਵੇਂ ਰੋਮਨ ਕੈਥੋਲਿਕ ਤੇ ਪ੍ਰੋਟੈਸਟੈਂਟ, ਜਿਵੇਂ ਹਰੇਕ ਧਰਮ 'ਚ ਅਲੱਗ-ਅਲੱਗ ਬ੍ਰਾਂਚਸ ਹੁੰਦੀਆਂ ਨਾ, ਤੇ ਉਵੇਂ ਇੱਥੇ ਵੀ ਈਸਾਈ ਧਰਮ ਦੀਆਂ ਬ੍ਰਾਂਚਸ ਨੇਗੀਆਂ। ਜਿਹੜੇ ਈਸਾਈ ਸੀਗੇ, ਜਿਹੜੇ ਮਤਲਬ ਅੰਗਰੇਜ਼ ਸੀਗੇ, ਗੋਰੇ ਬ੍ਰਿਟਿਸ਼, ਉਹ ਪ੍ਰੋਸਟੈਂਟ ਪ੍ਰੋਟੈਸਟੈਂਟ ਸੀਗੇ। ਜਿਹੜੇ ਆਇਰਲੈਂਡ ਦੇ ਮੂਲ ਨਿਵਾਸੀ ਪਹਿਲਾਂ ਦੇ ਲੋਕ ਸੀ ਆਇਰਿਸ਼, ਉਹ ਸੀਗੇ ਰੋਮਨ ਕੈਥੋਲਿਕ। ਤਾਂ ਕਰਕੇ ਬਸ ਫਿਰ ਹੁਣ ਰੋਮਨ ਹੈ ਜਿਹੜੇ ਉਧਰਲੇ ਪਾਸੇ ਮੇਨ ਆਇਰਲੈਂਡ 'ਚ ਰਹਿੰਦੇ ਆ, ਜਿਹੜੇ ਪ੍ਰੋਟੈਸਟੈਂਟ ਹੈ ਉਹ ਨਾਰਥ ਆਇਰਲੈਂਡ 'ਚ ਰਹਿੰਦੇ ਆ। ਇਹ ਇੱਥੋਂ ਦੇ ਬੱਸ ਸਟਾਪ ਆ, ਬਿਲਕੁਲ ਹੂਬਹੂ ਯੂਕੇ ਲੱਗ ਰਿਹਾ ਯਾਰ, ਕੋਈ ਵੀ ਫਰਕ ਨਹੀਂ। ਜੇ ਆਇਰਲੈਂਡ ਦੀ ਅਸਲ 'ਚ ਖੁਸ਼ਬੂ ਲੈਣੀ ਹੈ ਨਾ, ਉਹ ਜਿਹੜਾ ਅਸੀਂ ਪਹਿਲਾਂ ਘੁੰਮ ਕੇ ਆਏ Republic of Ireland, main Ireland 'ਚ, ਉੱਧਰ ਹੀ ਆ। ਆ ਤਾਂ ਸੇਮ ਹੀ ਯੂਕੇ ਆ। ਦੇਖੋ ਆ ਸਾਈਨ ਬੋਰਡ ਆ, ਸੇਮ ਯੂਕੇ 'ਚ ਹੁੰਦੇ ਆ ਇਦਾਂ ਦੀ। ਛੋਟਾ ਜਿਹਾ ਸ਼ਹਿਰ ਹੈ ਇਹ, ਡਬਲਿਨ ਦੇ ਮੁਕਾਬਲੇ ਬਹੁਤ ਛੋਟਾ ਹੈਗਾ। ਤੇ ਬੈਲਫਾਸਟ ਵਾਕਿੰਗ ਡਿਸਟੈਂਸ ਤੇ ਸਾਰਾ ਕੁਝ ਹੈ। ਸਾਡਾ ਹੋਟਲ ਪੰਦਰਾਂ ਕੁ ਮਿੰਟ ਦੀ ਵਾਕ ਤੋਂ ਆ ਸਿਟੀ ਸੈਂਟਰ ਤੋਂ। ਇਹ ਸਿਟੀ ਦੀ ਮੈਟਰੋ ਆ, ਸੜਕਾਂ ਤੇ ਚੱਲਦੀ ਆ ਪਰ ਗਲਾਈਡਰ।
Belfast ਦੀ ਨਾ ਬਹੁਤ ਮਸ਼ਹੂਰ ਮਾਰਕੀਟ ਹੈਗੀ ਇਹ, ਜਿੱਥੇ ਹੁਣ ਅਸੀਂ ਪਹੁੰਚੇ ਹਾਂ ਇਹਨੂੰ ਦੇਖਣ ਦੇ ਲਈ। ਇਹ ਹੈਗੀ ਸੈਂਟ ਜਾਰਜ ਮਾਰਕੀਟ, ਕਾਫੀ ਪੁਰਾਣੀ ਹੈ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜੇ ਆਹ ਸਟਾਈਲ ਹੈ ਨਾ ਦਰਵਾਜ਼ਿਆਂ ਦਾ, ਇਹ ਆਇਰਿਸ਼ ਸਟਾਈਲ ਹੈ। ਆਇਰਲੈਂਡ 'ਚ ਜਿੰਨੇ ਦਰਵਾਜ਼ੇ ਆ, ਇਹ ਵੀ ਪੁਰਾਣੇ ਟਾਈਮ ਦੀ ਬਣੀ ਹੋਈ, ਸਾਰੇ ਇਸ ਤਰ੍ਹਾਂ ਦੇ। ਸਾਨੂੰ ਅਸੀਂ ਪਹਿਲਾਂ ਕਦੇ ਯੂਕੇ 'ਚ ਐਵੇਂ ਦੇ ਦਰਵਾਜ਼ੇ ਹੁੰਦੇ ਸੀ, ਪਰ ਇਹ ਆਇਰਲੈਂਡ ਦਾ ਸਟਾਈਲ ਹੈ। ਹੁਣ ਆਇਰਲੈਂਡ ਘੁੰਮ ਕੇ ਪਤਾ ਲੱਗਿਆ। ਤੇ ਇਹਦੇ ਅੰਦਰ ਜੀ ਮਾਰਕੀਟ ਹੈ, ਖਾਣ ਪੀਣ ਦਾ ਸਮਾਨ ਦਿਖ ਰਿਹਾ ਕਾਫੀ ਜ਼ਿਆਦਾ, ਤੇ ਇੱਧਰ ਵੀ ਸਾਰਾ ਪੂਰਾ ਫੂਡ ਕੋਰਟ ਹੀ ਆ। ਤੇ ਘੁੰਮਣ ਨੂੰ ਮੈਨੂੰ ਲੱਗਦਾ ਐਡਾ ਕੁਛ ਹੈ ਨਹੀਂ ਖਾਸ। ਵੈਸੇ ਗੂਗਲ ਨੇ ਦੱਸਿਆ ਸੀਗਾ ਕਿ ਘੁੰਮਣ ਫਿਰਨ ਵਾਲੀ ਆ, ਸ਼ਾਇਦ ਲੋਕ ਆਉਂਦੇ ਹੋਣਗੇ, ਟਾਈਮ ਸਪੈਂਡ ਕਰਦੇ ਆ। ਤੇ ਅੱਗੇ ਇੱਧਰ ਸ਼ਾਪਿੰਗ ਦਾ ਵੀ ਦਿਖ ਰਿਹਾ ਹੈਗਾ। ਤੇ ਇੱਕ ਗੱਲ ਤੁਹਾਨੂੰ ਇੱਥੇ ਹੋਰ ਦੱਸਦਾ, ਤੇ ਜਿੰਨਾ ਵੀ ਇੱਥੇ ਪ੍ਰਾਈਸ ਹੈ ਸਾਰਾ ਹੁਣ ਪਾਉਂਡ ਦੇ ਵਿੱਚ ਹੈਗਾ। ਤੇ ਪਹਿਲਾਂ ਜਿਵੇਂ ਉਧਰਲੇ ਪਾਸੇ ਜਿਹੜਾ ਉਹ ਆਇਰਲੈਂਡ ਸੀਗਾ, ਉੱਥੇ ਜਿੰਨੇ ਪ੍ਰਾਈਸ ਸੀ ਸਾਰੇ ਯੂਰੋ ਦੇ ਵਿੱਚ ਸੀ, ਕਿਉਂਕਿ ਉਹ ਯੂਰਪੀਅਨ ਯੂਨੀਅਨ 'ਚ ਹੈ। ਤੇ ਇੱਥੇ ਤੁਹਾਨੂੰ ਸਾਰੇ ਰੇਟ, ਇੱਥੇ ਤੁਹਾਨੂੰ ਰੇਟ ਮੈਂ ਦਿਖਾ ਵੀ ਦੇਣਾ ਕੱਸਦਾ, ਸਾਰੇ ਰੇਟ ਤੁਹਾਨੂੰ ਪਾਉਂਡ 'ਚ ਮਿਲਣਗੇ। ਜਿਵੇਂ ਆਹ ਲਾਇਆ ਨਾ ਦੇਖੋ, ਐਲ ਅਠਾਰਾਂ, ਅਠਾਰਾਂ ਪਾਉਂਡ ਦਾ ਇਹ।
ਅਠਾਰਾਂ ਦੇ ਵਿੱਚ।
ਤੇ ਹਰੇਕ ਚੀਜ਼ ਇੱਥੇ ਤੁਹਾਨੂੰ ਮਤਲਬ ਹੁਣ ਪ੍ਰਾਈਸ ਪਾਉਂਡ 'ਚ ਮਿਲਣਗੇ। ਮਾਰਕੀਟ ਦੇ ਅੰਦਰ ਕੁਛ ਇੰਨਾ ਹੈ ਨਹੀਂ ਸੀਗਾ ਦੇਖਣ ਦਿਖਾਉਣ ਵਾਲਾ, ਸੋ ਗੇੜੇ ਗੂੜੇ ਦੇ ਕੇ ਅਸੀਂ ਹੁਣ ਆ ਗਏ ਬਾਹਰ। ਤੇ ਬਸ ਇਹੀ ਹੈ ਯਾਰ, ਦੋਵੇਂ ਜਿਹੜੇ ਆਇਰਲੈਂਡ ਹੈ ਨਾ, ਇਹਨਾਂ 'ਚ ਫਰਕ ਤਾਂ ਕਾਫੀ ਹੈਗਾ, ਇਕੱਲਾ ਨਾਮ ਦੀ ਫਰਕ ਨਹੀਂ ਨਾਰਦਰਨ ਤੇ ਮੇਨ ਆਇਰਲੈਂਡ ਦਾ। ਮੇਨ ਬਟ ਸਾਨੂੰ ਜ਼ਿਆਦਾ ਸੋਹਣਾ ਲੱਗ ਲੱਗਿਆ ਹੁਣ ਤੱਕ ਜਿੰਨਾ ਕੁ ਅਸੀਂ ਇਹ ਦੇਖਿਆ। ਖੈਰ ਹਜੇ ਅਸੀਂ ਹੋਰ ਅੱਗੇ ਜਾਂਦੇ ਹਾਂ, ਹੋਰ ਕੁਛ ਚੀਜ਼ਾਂ ਐਕਸਪਲੋਰ ਕਰਾਂਗੇ। ਤੇ ਅਜੇ ਕੱਲ੍ਹ ਨੂੰ ਇੱਥੋਂ ਸਿਟੀ ਤੋਂ ਵੀ ਬਾਹਰ ਜਾਣਾ, ਇਹ ਤਾਂ ਇਕੱਲੀ ਕੈਪੀਟਲ ਸਿਟੀ ਹੈ, ਰਾਜਧਾਨੀ ਹੈ ਨਾ, ਇਹ ਤੋਂ ਬਾਹਰ ਜਾ ਕੇ ਕੁਛ ਹੋਰ ਵੀ ਦੇਖਾਂਗੇ। ਐਂਡ ਆਫ the ਡੇ ਅਸੀਂ ਆਪਦੇ ਚਾਰ ਪੰਜ ਦਿਨ ਬਾਅਦ ਐਕਸਪੀਰੀਅੰਸ ਦੇ ਸਕਦੇ ਹਾਂ ਵੀ ਕਿਵੇਂ ਦਾ।
ਇਹ ਅਸਲ 'ਚ ਸਾਨੂੰ ਯੂਕੇ ਵਰਗਾ ਹੀ ਲੱਗ ਰਿਹਾ, ਤਾਂ ਕਰਕੇ ਉਵੇਂ ਦੀ ਵਾਈਬ ਆ ਰਹੀ ਹੈ।
ਬਟ ਹਾਂਜੀ, ਜੇ ਤੁਸੀਂ ਯੈਸ, ਬਸ ਇਹੀ ਗੱਲ ਹੈ, ਜੇ ਤੁਸੀਂ ਪਹਿਲਾਂ ਯੂਕੇ ਗਏ ਹੋਏ ਹੋ ਤਾਂ ਤੁਹਾਨੂੰ ਬਹੁਤ ਸਿਮਿਲਰ ਲੱਗੂ ਸਾਰੀਆਂ ਚੀਜ਼ਾਂ ਦੇਖ ਕੇ, ਮਤਲਬ ਕੁਛ ਡਿਫਰੈਂਟ ਨਹੀਂ ਲੱਗਦਾ।
ਹਾਂ ਹਾਂ
ਆਇਰਲੈਂਡ ਅਸੀਂ ਗਏ ਸੀ ਨਾ, ਆਇਰਲੈਂਡ ਸਾਨੂੰ ਯੂਕੇ ਤੋਂ ਬਹੁਤ ਵੱਖ ਲੱਗਿਆ, ਪਤਾ ਲੱਗਿਆ ਵੀ ਘਰ।
ਘਰਾਂ ਦਾ ਸਟਾਈਲ ਡਿਫਰੈਂਟ ਸੀਗਾ, ਹਰੇਕ ਚੀਜ਼ ਡਿਫਰੈਂਟ ਆ ਹਨਾ ਉੱਥੇ ਤਾਂ, ਪਰ ਇਹ ਜਮਾਂ ਸੇਮ ਆ।
ਹਾਂਜੀ ਹਾਂਜੀ, ਉੱਥੇ ਲੱਗਦਾ ਸੀ ਵੀ ਇੱਕ ਨਵੇਂ ਦੇਸ਼ 'ਚ ਆਏ ਹਾਂ।
ਨਵੇਂ ਦੇਸ਼ ਆ, ਇਹ ਨਵਾਂ ਦੇਸ਼ ਨਹੀਂ ਲੱਗਦਾ, ਮੇਨ ਗੱਲ ਇਹ ਆ।
ਯਾਰ ਜਦੋਂ ਦੇ ਯੂਰਪ ਟੂਰ ਤੇ ਹੈ ਨਾ, ਮੀਂਹ ਬਹੁਤ ਪੈ ਰਹੇ ਆ।
ਆਹੋ, ਇੱਥੋਂ ਹੀ ਤਾਂ ਇਹ ਯੂਕੇ ਨਾਲ ਦਾ, ਯੂਕੇ 'ਚ ਵੀ ਆਹੀ ਚੀਜ਼ ਸੀਗੀ, ਮੀਂਹ ਨਹੀਂ ਹਟਦੇ ਸੀ, ਇੱਥੇ ਵੀ ਸਾਡਾ ਖਹਿੜਾ ਨਹੀਂ ਛੱਡ ਰਹੇ ਜਦੋਂ ਦੇ ਆਏ ਆ।
ਯੂਕੇ ਦਾ ਵੈਦਰ ਨਾ ਬਹੁਤ ਗੰਦਾ ਮੰਨਿਆ ਜਾਂਦਾ, ਕਹਿੰਦੇ ਮਤਲਬ ਸਭ ਤੋਂ ਵੱਧ ਵੈਟ ਹੀ ਰਹਿੰਦਾ ਹੈਗਾ।
ਹੂੰ ਉੱਥੇ ਵੀ ਆਪਾਂ ਕੀ ਕਰਦੇ ਸੀ, ਅਸੀਂ ਸਾਡੇ ਕੱਪੜੇ ਬਾਹਰ ਸੁੱਕਣੇ ਪਾਏ ਹੋਏ ਸੀ, ਇੱਕ ਮਿੰਟ ਬਾਅਦ ਚੱਕ ਲਿਆਂਦੇ ਸੀ, ਫੇਰ ਹਟ ਜਾਂਦਾ ਸੀ ਮੀਂਹ, ਫਿਰ ਫੇਰ ਸੁੱਕਣੇ ਪਾਏ ਹੁੰਦੇ ਸੀ, ਫੇਰ ਆ ਜਾਂਦਾ ਸੀ ਮੀਂਹ।
ਤੇ ਪਰ ਹਜੇ ਸਾਡੇ ਕੋਲ ਟਾਈਮ ਹੈਗਾ ਗਾ, ਨਹੀਂ ਪਤਾ ਧੁੱਪ ਵੀ ਨਿਕਲਿਆ ਹੋਵੇ, ਮੌਸਮ ਇੱਥੋਂ ਦਾ ਕੁਛ ਇਹੋ ਜਿਹਾ ਹੁੰਦਾ। ਤੇ ਹਜੇ ਦੋ ਵਜੇ ਆ, ਬਹੁਤ ਦਿਨ ਪਿਆ ਹੈਗਾ।
ਦਰਖਤ ਵੀ ਕਿੰਨੀ ਵਧੀਆ ਚੀਜ਼ ਹੁੰਦੀ ਆ ਯਾਰ, ਜਦੋਂ ਇਹਦਾ ਕੰਮ ਲੈਣਾ ਹੋਵੇ ਉਦੋਂ ਇਹਦਾ ਮੁੱਲ ਪਤਾ ਲੱਗਦਾ। ਤੁਸੀਂ ਦੇਖੋ ਮੈਂ ਕਿੱਥੇ ਖੜਾ, ਬਿਲਕੁਲ ਵੀ ਮੀਂਹ ਲੱਗ ਰਿਹਾ ਇੱਥੇ, ਇੰਨਾ ਕੁ ਜ਼ਿਆਦਾ ਤੇਜ਼ ਮੀਂਹ ਆਇਆ ਹੁਣ। ਤੇ ਜਾਂ ਜਦੋਂ ਧੁੱਪ ਪੈਂਦੀ ਹੁੰਦੀ ਉਦੋਂ ਛਾਂ ਖਾਤਰ ਉਦੋਂ ਪਤਾ ਲੱਗਦਾ ਹੈਗਾ। ਸ਼ਹਿਰ ਦੀ ਸਭ ਤੋਂ ਵੱਧ ਦੇਖਣ ਵਾਲੀ ਜਿਹੜੀ ਮਸ਼ਹੂਰ ਥਾਂ ਹੈ, ਤੇ ਜਦੋਂ ਤੁਸੀਂ ਗੂਗਲ ਤੇ ਬੈਲਫਾਸਟ ਭਰੋਗੇ ਤਾਂ ਇਹ ਜਗ੍ਹਾ ਆਉਂਦੀ ਹੈ। ਇਹਨੂੰ ਸਿਟੀ ਹਾਲ ਕਰਕੇ ਕੁਝ ਕਿਹਾ ਜਾਂਦਾ ਹੈ। ਤੇ ਕੈਥੀਡਰਲ ਇੱਕ ਇੱਥੇ ਚਰਚਸ ਵੀ ਨੇ, ਉਹ ਦੇਖਣ ਵਾਲੀਆਂ। ਉਹ ਬੈਲਫਾਸਟ ਦਾ ਸਾਈਨ ਲੋਗੋ ਲੱਗਿਆ ਹੋਇਆ। ਇਹਦੇ ਅੰਦਰ ਮਿਊਜ਼ੀਅਮ ਵਗੈਰਾ ਸ਼ਾਇਦ, ਇਹਦੇ ਅੰਦਰ ਵੀ ਤੁਸੀਂ ਜਾ ਸਕਦੇ ਹੋ ਤੇ ਅੰਦਰੋਂ ਦੇਖ ਕੇ ਆ ਸਕਦੇ ਹੋ। ਇਹ ਇਹਦਾ ਸੈਂਟਰ ਹੈ, ਕਾਫੀ ਪੁਰਾਣਾ ਯਾਰ। ਤੇ ਆ ਵਿਕਟੋਰੀਆ ਦਾ ਉਹ ਲੱਗਿਆ ਹੋਇਆ ਇੱਥੇ ਸਟੈਚੂ ਲੱਗਿਆ ਹੋਇਆ ਸਾਹਮਣੇ ਵਾਲੇ ਪਾਸੇ। ਇੱਥੇ ਜਿਹੜੀ ਟਰਾਂਸਪੋਰਟ ਹੈ ਆਹ ਚੱਲਦੀ ਹੈ ਪਿੰਕ ਕਲਰ ਦੀ, ਜਿਹੜੀ ਸਾਹਮਣੇ ਲੰਘੀਆਂ ਨਾ ਬੱਸਸ ਪਿਆਜੀ ਕਲਰ ਦੀਆਂ ਇਹ ਚੱਲਦੀਆਂ, ਇਹ ਪਬਲਿਕ ਟਰਾਂਸਪੋਰਟ ਹੈ ਇੱਥੇ। ਤੇ ਵੈਸੇ ਜਿਵੇਂ ਬਾਕੀ ਸਾਰੇ ਸ਼ਹਿਰ 'ਚ ਡਬਲਿਨ ਲੰਡਨ ਘੁੰਮਣ ਲਈ ਰੈੱਡ ਬੱਸਸ ਚੱਲਦੀਆਂ ਹੁੰਦੀਆਂ, ਉਵੇਂ ਦੀਆਂ ਬੱਸਸ ਵੀ ਟੂਰ ਦਿੰਦੀਆਂ ਇਹ ਜੇ ਸ਼ਹਿਰ ਨੂੰ ਸਾਰਾ ਘੁੰਮਣਾ। ਪਰ ਜਿਵੇਂ ਤੁਹਾਨੂੰ ਦੱਸਿਆ ਸ਼ਹਿਰ 'ਚ ਕੁਛ ਇੰਨਾ ਹੈ ਨਹੀਂ, ਤੁਰ ਫਿਰ ਕੇ ਤੁਸੀਂ ਪੈਦਲ ਹੀ ਵਧੀਆ ਐਕਸਪਲੋਰ ਕਰ ਸਕਦੇ ਹੋ। ਸਿਟੀ ਸੈਂਟਰ ਬਹੁਤ ਸੋਹਣਾ ਹੈ ਯਾਰ, ਇੰਨਾ ਕੁ ਜ਼ਿਆਦਾ ਵਧੀਆ, ਇੰਨੀਆਂ ਇੰਨੀਆਂ ਪੁਰਾਣੀਆਂ ਇਮਾਰਤਾਂ ਤੇ ਆ ਹੁਣ ਤੋਂ ਜਿਹੜੀਆਂ ਪੰਜ ਸੱਤ ਗਲੀਆਂ ਮੈਨੂੰ ਲੱਗਦਾ ਨੇੜੇ ਨੇੜੇ, ਜਿਹੜਾ ਉਹ ਸਿਟੀ ਹਾਲ ਸੀ ਨਾ ਸ਼ਾਇਦ ਉਹਦੇ ਨੇੜੇ ਦਾ ਏਰੀਆ ਇਹ ਬਹੁਤ ਪੁਰਾਣਾ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਇੱਥੋਂ ਕਿੰਨਾ ਵਧੀਆ ਲੱਗਦਾ ਹੈ ਨਾ।
ਹਾਂ, ਇਹ ਯੂਕੇ ਵਰਗੇ ਹੀ ਲੱਗ ਰਿਹਾ ਜਮਾਂ।
ਹਾਂਜੀ, ਬਾਹਰਲੇ ਪਾਸਿਓਂ ਤਾਂ ਜਿਹੜੇ ਘਰ ਘੁਰ ਦੇਖੇ ਸੀ ਅਸੀਂ ਉਹ ਤਾਂ ਬਿਲਕੁਲ ਹੀ ਉਵੇਂ ਸੀਗੇ ਸਾਰਾ, ਵੀ ਜਿਵੇਂ ਸ਼ਹਿਰ 'ਚ ਕੋਈ ਰੌਣਕ ਹੀ ਨਹੀਂ ਹੁੰਦੀ।
ਹਮ।
ਇੱਥੇ ਆ ਕੇ ਥੋੜ੍ਹੀ ਜਿਹੀ ਰੌਣਕ ਲੱਗੀ ਆ ਵੀ ਹਾਂ ਵਧੀਆ।
ਇੱਥੇ ਜਾ ਕੇ ਥੋੜਾ ਰੌਣਕ। ਹਮ।
ਇਹ ਮੇਨ ਸ਼ਾਪਿੰਗ ਵਾਲਾ ਕੰਪਲੈਕਸ ਆ ਗਿਆ ਸਾਰਾ, ਤੇ ਵੱਡੇ ਵੱਡੇ ਬ੍ਰਾਂਡ ਹੈਗਾ ਜਿਵੇਂ ਆ ਟੈਸਕੋ, ਟੈਸਕੋ ਯੂਕੇ ਦਾ ਬਹੁਤ ਹੀ ਫੇਮਸ ਹੈ ਸ਼ਾਪਿੰਗ ਲਈ। ਤੇ ਉਹ ਰਿਵਰ ਆਈਲੈਂਡ ਆ ਗਿਆ ਅੱਗੇ, ਰਿਵਰ ਆਈਲੈਂਡ ਅੱਗੇ ਜਾਰਾ ਵੀ ਦਿਖ ਰਿਹਾ ਸਾਨੂੰ। ਸਾਰਾ ਸਿਟੀ ਦੇ ਸੈਂਟਰ 'ਚ ਜਿੰਨੇ ਸਟੋਰ ਆ। ਤੇ ਇਧਰਲੇ ਪਾਸੇ ਸਾਹਮਣੇ ਕਲਾਰਕਸ ਆ ਗਿਆ, ਸਕੈਚਰ ਆ ਗਿਆ, ਤੇ ਸਾਰਾ ਬਸ ਐਵੇਂ ਦਾ ਸ਼ਾਪਿੰਗ ਵਾਲਾ ਏਰੀਆ ਜ਼ਿਆਦਾ ਇਹ ਤਾਂ। ਜਿਵੇਂ ਨਾ ਲੰਡਨ 'ਚ ਬਣਿਆ ਹੋਇਆ ਬਿਗ ਬੈਨ, ਤੇ ਉਸੇ ਤਰ੍ਹਾਂ ਇੱਥੇ ਬਣਿਆ ਹੋਇਆ ਆ ਸਾਹਮਣੇ। ਤੇ ਆਪਣੇ ਇੰਡੀਆ 'ਚ ਘੰਟਾ ਘਰ ਚੌਂਕ ਕਹਿ ਜਾਂਦੇ ਆ। ਤੇ ਦੇਖੋ ਕਾਫੀ ਪੁਰਾਣੀ ਇਮਾਰਤ ਲੱਗਦੀ ਹੈ ਇਹ। ਵੈਸੇ ਇੱਥੇ ਵੀ ਹੈਗੀਆਂ ਕੁਛ ਚੀਜ਼ਾਂ, ਕੁਛ ਚੀਜ਼ਾਂ ਨਹੀਂ, ਵੈਸੇ ਸ਼ਹਿਰ 'ਚ ਪੁਰਾਣੀਆਂ ਚੀਜ਼ਾਂ ਹੈਗੀਆਂ, ਤੁਰਦੇ ਫਿਰਦੇ ਦੇਖ ਰਹੇ ਹਾਂ।
ਵੈਸੇ ਨਾ ਇਹ ਗੱਲ ਦਾ ਕੋਈ ਮਾਈਂਡ ਤਾਂ ਨਾ ਕਰਿਓ, ਪਰ ਇਹ ਗੱਲ ਕਿਤੇ ਨਾ ਕਿਤੇ ਹਕੀਕਤ ਹੈ ਕਿ ਅੰਗਰੇਜ਼ ਜਿੱਥੇ ਗਏ ਨੇ ਉੱਥੇ ਉਹਨਾਂ ਨੇ ਡਿਵਾਈਡ ਐਂਡ ਰੂਲ, ਫੁੱਟ ਪਾਓ ਤੇ ਰਾਜ ਕਰੋ, ਤੇ ਉਹ ਕੀਤਾ ਤੇ ਭਾਈਆਂ ਭਾਈਆਂ ਨੂੰ ਲੜਾਇਆ ਤੇ ਦੇਸ਼ਾਂ ਨੂੰ ਲੁੱਟਿਆ। ਚਿੜੀ ਦੇ ਪੰਜੇ ਜਿੱਡਾ ਦੇਸ਼ ਹੈ ਯਾਰ, ਪੂਰੀ ਦੁਨੀਆ ਤੇ ਦੇਖੋ ਕਿਵੇਂ ਰਾਜ ਕਰ ਗਏ ਇਹ। ਪਹਿਲਾਂ ਪਹਿਲਾਂ ਮੈਨੂੰ ਐਂ ਲੱਗਦਾ ਸੀਗਾ ਵੀ ਇਕੱਲੇ ਜਿਹੜੇ ਏਸ਼ੀਅਨ ਕੰਟਰੀ ਨਾ, ਜਿਵੇਂ ਆਪਣੇ ਵਰਗੇ ਇੰਡੀਆ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਚਾਈਨਾ ਹੋ ਗਿਆ, ਵੀ ਆਪਣੇ ਇੱਧਰ ਇੱਧਰ ਹੀ ਆਏ ਇਹ। ਖੈਰ ਇਹ ਤਾਂ ਹੁਣ ਆ ਕੇ ਪਤਾ ਲੱਗਿਆ ਅੱਜ, ਮਤਲਬ ਇੱਧਰਲੇ ਪਾਸੇ ਵੀ ਜਿਹੜੇ ਆਪਦੇ ਨੇੜੇ ਦੇ ਦੇਸ਼ ਆ ਇਹਨਾਂ ਨੇ ਇਹ ਵੀ ਨਹੀਂ ਛੱਡੇ। ਆਇਰਲੈਂਡ ਜਿਵੇਂ ਇੱਕ ਦੇਸ਼ ਹੁੰਦਾ ਸੀ ਹਨਾ, ਤੇ ਇੱਥੇ ਇਹਨਾਂ ਨੂੰ ਵੀ ਲੜਾਇਆ ਉਵੇਂ, ਇਹਨਾਂ ਦੇ ਦੋ ਟੋਟੇ ਕਰਤੇ ਜਾਣ ਲੱਗੇ।
ਹੂੰ
ਤੇ ਜਿਵੇਂ ਆਪਣੇ ਉੱਨੀ ਸੌ ਸੰਤਾਲੀ ਚ ਦੰਗੇ ਹੋਏ ਆ ਨਾ, ਆਪਣੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਹਿੰਦੂ ਮੁਸਲਮਾਨਾਂ ਦੇ ਜਾਂ ਸਿੱਖ ਮੁਸਲਮਾਨਾਂ ਦੇ ਦੰਗੇ ਹੋਏ, ਤੇ ਉਹੀ ਚੀਜ਼ ਇੱਥੇ ਹੋਈ। ਇੱਥੇ ਵੀ ਲੜਾਈਆਂ ਪੜਾਈਆਂ, ਕਤਲੋ ਗਾਰਤ ਇੱਥੇ ਵੀ ਚੱਲੀ ਹੈ ਧਰਮਾਂ ਦੇ ਨਾਂ ਤੇ ਹਨਾ। ਇਹ ਕਰਾਉਣ ਵਾਲੇ ਕਿਤੇ ਨਾ ਕਿਤੇ ਜ਼ਿੰਮੇਵਾਰ ਪਿੱਛੇ ਇਹੀ ਨੇ।
ਇਹਨਾਂ ਨੂੰ ਵੀ ਧਰਮ ਦੇ ਨਾਂ ਤੇ ਹੀ ਵੰਡਿਆ ਨਾ, ਦੋ ਧਰਮਾਂ ਦੇ ਨਾਂ ਤੇ ਵੰਡਿਆ।
ਹਾਂਜੀ ਹਾਂਜੀ ਹਾਂ, ਦੋ ਧਰਮ ਨੇ, ਦੋ ਧਰਮਾਂ ਦੇ ਨਾਂ ਤੇ ਇਹਨਾਂ ਨੂੰ ਵੀ ਲੜਾਇਆ ਉਵੇਂ।
ਹੂੰ
ਲੰਚ ਲਈ ਸਭ ਤੋਂ ਵਧੀਆ ਆਪਸ਼ਨ ਸਾਨੂੰ ਲੱਗਦੀ ਹੁੰਦੀ ਹੈ ਹੈਲਦੀ ਖਾਓ, ਮੋਟੇ ਨਾ ਹੋ ਜਾਓ।
ਬੰਦ ਤਾਂ ਨਹੀਂ ਰਿਪਨ ਕਿਤੇ?
ਸਭ ਆ ਗਏ। ਕਿਵੇਂ ਭੀੜ ਜਮੀ ਨਹੀਂ ਲੱਗਦੀ, ਬੰਦ ਤਾਂ ਨਹੀਂ ਪਿਆ ਕਿਤੇ? ਬਾਕੀ ਯਾਰ ਹੋਰ ਤਲੇ ਫਲੇ ਖਾਣ ਨਾਲੋਂ ਨਾ ਸਾਰੇ ਨਾਲੋਂ ਬੈਸਟ ਆਪਸ਼ਨ ਹੈ।
ਹੇ ਆ ਹਾਏ ਟੇਕ ਅਵੇ, ਓਕੇ।
ਬਾਹਰਲੇ ਦੇਸ਼ਾਂ 'ਚ ਖੁਦ ਖਾਣ ਦੇ ਨਾਲ ਨਾਲ ਇਹਨਾਂ ਨੂੰ ਵੀ ਖਵਾਉਣਾ ਪੈਂਦਾ। ਉਹ ਦੇਖੋ, ਆ ਜਾ ਆ ਜਾ ਆ ਜਾ, ਤੇਰੀ ਉਡੀਕ 'ਚ ਹੀ ਆ ਭਰਾ ਮੈਂ।
ਕਿੰਨਾ ਸੋਹਣਾ ਹੈ ਨਾ ਇਹ, ਆਇਆ ਕਿਊਟ
ਆ ਜਾ ਆ ਜਾ, ਨੇੜੇ ਆ ਜਾ, ਆ ਜਾ ਖਵਾਉਣ। ਡਰਦਾ ਕਾਹਤੋਂ ਆ? ਦੇਖੋ ਯਾਰ ਨੇੜੇ ਨੇੜੇ ਆਈ ਜਾਂਦਾ। ਇਹਨਾਂ ਨੂੰ ਨਾਲ ਨਾਲ ਖਵਾਵਾਂਗੇ, ਨਾਲ ਆਪ ਖਾਵਾਂਗੇ।
ਕਬੂਤਰ। ਰਿਪਨ ਤਾਂ ਨਾ ਅੱਜ ਡੀ ਡੀ ਐਲ ਜੀ ਵਾਲੇ ਅਮਰੀਸ਼ ਪੁਰੀ ਬਣੇ ਫਿਰਦੇ ਨੇ, ਜਿਵੇਂ ਉਹ ਨੀ ਕਬੂਤਰਾਂ ਨੂੰ ਦਾਣਾ ਜਿਹਾ ਪਾਉਂਦੇ ਹੁੰਦੇ ਨੇ, ਸੇਮ ਲਾਈਕ।
ਮੈਂ ਕਿਹਾ ਖਵਾ ਦੀ ਇਹਨਾਂ ਨੂੰ ਵੀ, ਭੋਲੇ ਪੰਛੀ ਆ।
ਆਪਦਾ ਆਹੋ ਆਪਦਾ ਢਿੱਡ ਤਾਂ ਭਰ ਲਿਆ, ਚੱਲ ਇਹਨਾਂ ਦਾ ਹੀ ਭਰ ਦਈਏ। ਤੁਸੀਂ ਐਂ ਦੇਖੋ, ਇਹ ਕਬੂਤਰ ਜਮਾ ਹੀ ਨਹੀਂ ਡਰਦੇ, ਇੰਨੇ ਕੰਫਰਟੇਬਲ ਨੇ, ਆਰਾਮ ਨਾਲ ਲੱਗ ਰਹੇ ਨੇ।
अपने कबूतर अपने होते हैं, ये पराए हैं।
ਜੇ ਪਰਾਏ ਹੈ
पराया मुल्क पराया होता है, ऐ बोलता था अमरीश पुरी। जो विदेशी होता है ना, विदेशी विदेशी होता है।
ਨਹੀਂ ਪਰਾਇਆ ਤਾਂ ਕੀ। ਹੂੰ ਵਿਦੇਸ਼ੀ ਤੇ ਕਾਹਦੇ ਨੇ, ਇਹਨਾਂ ਨੇ ਆਪਣੇ ਨਾਲ ਰੋਟੀ ਸਾਂਝੀ ਕੀਤੀ, ਹੁਣ ਤਾਂ ਆਪਦੇ ਨੇ।
ਚੱਲ ਸਿਮਰਨ, ਜੀ ਲੈ ਆਪਣੀ ਜ਼ਿੰਦਗੀ।
ਕਿਹੜੇ ਕਬੂਤਰ ਦਾ ਨਾਮ ਹੈ?
ਉਹ ਚ ਕਹਿੰਦਾ ਹੁੰਦਾ ਹੈਗਾ।
ਚਲੋ ਆਪਾਂ ਵੀ ਚੱਲੀਏ, ਹੁਣ ਠੰਡ ਹੋਣ ਲੱਗ ਗਈ ਰਿਪਨ।
ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ, ਇੱਥੇ ਇੱਕ ਸਿਟੀ ਵਾਲ ਬਣੀ ਹੋਈ ਹੈ ਜਿਹਨੂੰ ਪੀਸ ਵਾਲ ਵੀ ਕਹਿੰਦੇ ਆ। ਉਹ ਜਿਹੜੇ ਇੱਥੋਂ ਦੇ ਲੋਕ ਹੈ, ਮਤਲਬ ਲੜਾਈ ਹੈ ਇੱਥੋਂ ਦੀ ਦੋ ਧਰਮਾਂ ਦੀ ਹੈ ਨਾ, ਪ੍ਰੋਟੈਸਟੈਂਟ ਤੇ ਕੈਥੋਲਿਕ ਦੀ, ਤੇ ਉਹਨਾਂ ਦੇ ਵਿਚਾਲੇ ਆ। ਸਿਟੀ ਤੋਂ ਕਾਫੀ ਬਾਹਰ ਹੈ ਤੇ ਅਸੀਂ ਬੱਸ ਲੈਂਦੇ ਹਾਂ, ਟਰਾਂਸਪੋਰਟ ਦੇਖਦੇ ਹਾਂ ਸਾਨੂੰ ਕੀ ਮਿਲਦੀ ਹੈ। ਜੇ ਪਬਲਿਕ ਟਰਾਂਸਪੋਰਟ ਮਿਲਦੀ ਹੈ ਮਤਲਬ ਉਹ 'ਤੇ ਜਾਵਾਂਗੇ, ਫਿਰ ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ।
ਟਿਕਟ ਦੇਖਦੇ ਹਾਂ ਜੇ ਇਹਦੇ ਅੰਦਰੋਂ ਮਿਲ ਜੂਗੀ। ਵੈਸੇ ਕਈ ਕੰਟਰੀਜ਼ ਤਾਂ ਪਹਿਲਾਂ ਲੈਣੀ ਪੈਂਦੀ ਹੈ, ਯੂਕੇ ਚ ਕਾਰਡ ਚੱਲ ਜਾਂਦਾ ਸੀ। ਇੱਥੇ ਦੇਖਦੇ ਹਾਂ ਯੂਕੇ ਵਾਲਾ ਰੂਲ ਹੈ, ਕੀ ਕਹਿੰਦਾ ਰੂਲ
ਆਪਾਂ ਕਿਹੜੀ ਜਗ੍ਹਾ ਤੇ ਆਣਾ ਰਿਪਨ ਨਾਲ?
ਇਸੇ ਦੀ। ਜਿਹੜੀ ਟਿਕਟ ਹੈ ਉਹ ਇੱਥੇ ਕਾਰਡ ਵੀ ਚੱਲਦਾ, ਕੈਸ਼ ਵੀ ਚੱਲਦਾ, ਸਾਰਾ ਕੁਝ ਚੱਲਦਾ ਤੇ ਡਰਾਈਵਰ ਹੀ ਦਿੰਦੇ ਆ, ਕੰਡਕਟਰ ਤੁਹਾਨੂੰ ਪਤਾ ਇੱਥੇ ਬੱਸਾਂ 'ਚ ਹੁੰਦੇ ਨਹੀਂ। ਤੇ ਬਾਈ ਕਹਿੰਦਾ ਇੱਥੇ ਹੀ ਖੜ ਜਾਓ, ਪੰਜ ਸੱਤ ਮਿੰਟ ਦੀ ਰਾਹ ਹੈ, ਪੰਜ ਸੱਤ ਮਿੰਟ 'ਚ ਹੀ ਪਹੁੰਚਾ ਦਿੰਦੀਆਂ ਬੱਸਾਂ। It's Glenwood ਮੈਨੂੰ ਲੱਗਦਾ ਪਹੁੰਚ ਗਏ, ਆਹੀ ਆ।
Thanks.
Thank you very much. ਇਹ ਸ਼ਹਿਰ ਦਾ ਨਾ ਛੋਟਾ ਜੀ ਸਿਟੀ ਸੈਂਟਰ ਹੈ ਬਸ। ਤੇ ਹੁਣ ਫੇਰ ਅਸੀਂ ਇਹ ਪਿੰਡ ਜਿਹੇ ਵਾਲੇ ਪਾਸੇ ਉਤਰ ਗਏ ਤੇ ਬਿਲਕੁਲ ਨਿੱਕਾ ਜਿਹਾ ਉੱਥੇ ਹੀ ਬਸ ਬਾਹਲਾ ਸਾਫ ਸੁਥਰਾ ਜਿੱਥੇ ਜਿੱਥੇ ਅਸੀਂ ਤੁਹਾਨੂੰ ਪਹਿਲਾਂ ਘੁਮਾਇਆ ਹੈਗਾ ਨਾ ਉਹ। ਬਾਕੀ ਏਰੀਆ ਰੈਜ਼ੀਡੈਂਸ਼ੀਅਲ ਹੈ ਸਾਰਾ, ਜਿਵੇਂ ਸਾਡਾ ਹੋਟਲ ਪਰਾਂ ਵਾਲੇ ਪਾਸੇ ਸ਼ਹਿਰ ਦੇ, ਅਸੀਂ ਹੋਰ ਪਾਸੇ ਆਏ ਹਾਂ ਤੇ ਐਵੇਂ ਘਰ ਵਗੈਰਾ ਬਣੇ ਹੋਏ ਆ। ਇਹ ਸਾਹਮਣੇ ਆ ਗਈ ਜੀ, ਇਹਨੂੰ ਕਹਿੰਦੇ ਨੇ ਵਾਲ ਆਫ ਪੀਸ ਤੇ ਜਾਂ ਇਹਨੂੰ ਆਇਰਲੈਂਡ ਵਾਲ ਵੀ ਕਿਹਾ ਜਾਂਦਾ। ਦੋ ਦੇਸ਼ਾਂ ਨੂੰ ਪਹਿਲਾਂ ਵੰਡਦੀ ਹੁੰਦੀ ਸੀ, ਅੱਜ ਕੱਲ੍ਹ ਤਾਂ ਨਹੀਂ ਖੈਰ, ਪੁਰਾਣੇ ਜ਼ਮਾਨੇ 'ਚ ਸੀ। ਤੇ ਬਟ ਟੂਰਿਸਟ ਇਹਨੂੰ ਦੇਖਣ ਆਉਂਦੇ ਆ ਇਹ ਵਾਲ ਨੂੰ ਲੋਕ। ਇਹਦੇ ਇੱਕ ਪਾਸੇ ਇਹ ਬਾਰਡਰ ਹੁੰਦਾ ਸੀਗਾ ਦੋ ਦੇਸ਼ਾਂ ਦਾ ਜਦੋਂ ਇਹ ਵੰਡੇ ਗਏ ਆ। ਇੱਕ ਪਾਸੇ ਇਹਦੇ ਨਾਰਦਰਨ ਵਾਲਾ ਪਾਸਾ ਆ ਗਿਆ, ਹੁਣ ਬੇਸਿਕਲੀ ਬਾਰਡਰ ਤੇ ਲਾ ਲਓ ਤੁਸੀਂ, ਮਤਲਬ ਸ਼ਹਿਰ ਦਾ ਬਾਰਡਰ ਹੁੰਦਾ ਸੀ ਉਦੋਂ ਇਹ। ਵੈਸੇ ਤਾਂ ਬਾਰਡਰ ਇੱਥੋਂ ਕਾਫੀ ਜ਼ਿਆਦਾ ਦੂਰ ਹੈ। ਇਹ ਇੱਕ ਪਾਸੇ ਇਹ ਇੰਗਲੈਂਡ ਵਾਲਾ ਪਾਸਾ ਆ ਗਿਆ, ਆਇਰਲੈਂਡ ਵਾਲਾ ਪਾਸਾ, ਐਦਾਂ ਹੁੰਦਾ ਸੀ। ਜਿਹੜੀ ਇਹ ਕੰਧ ਹੈ ਨਾ, ਤੇ ਇਹਦੀ ਪੁਰਾਣੇ ਟਾਈਮ 'ਚ ਬਹੁਤ ਵੈਲਿਊ ਸੀ, ਅੱਜ ਤਾਂ ਇਹ ਵੈਸੇ ਹੀ ਹੁਣ ਇਹਨਾਂ ਨੇ ਰੱਖੀ ਹੋਈ ਹੈ। ਤੇ ਦੱਸਦੇ ਆ ਵੀ ਪੂਰੇ ਸ਼ਹਿਰ 'ਚ ਜਿਹੜਾ Belfast ਹੈ 'ਚ ਤੀਹ ਕਿਲੋਮੀਟਰ ਲੰਬੀ ਇਹ ਕੰਧ ਅੱਜ ਵੀ ਉਵੇਂ ਮੌਜੂਦ ਹੈਗੀ, ਜਿਹੜੀ ਦੋ ਭਰਾਵਾਂ ਨੂੰ ਕਹਿ ਦੋ ਜਾਂ ਦੋ ਧਰਮਾਂ ਨੂੰ, ਦੋ ਲੋਕਾਂ ਨੂੰ ਆਪਸ 'ਚ ਵੰਡਦੀ ਸੀ। ਅੱਧੇ ਉੱਧਰ ਹੋ ਗਏ ਸੀ ਇਹ ਕੰਧ ਦੇ, ਅੱਧੇ ਉੱਧਰ ਹੋ ਗਏ ਸੀਗੇ। ਤੇ ਬਾਕੀ ਇਹਦੇ ਗੇਟ, ਹਾਂਜੀ
ਓਦਾਂ ਵੀ ਰਿਪਨ ਦੇਖਣ ਨੂੰ ਵੀ ਹੈ ਲੱਗਦੇ ਆ ਨਾ ਜਿਵੇਂ ਮੈਕਸੀਕੋ ਦੀ ਕੰਧ ਹੁੰਦੀ ਹੈ ਨਾ।
ਹਾਂਜੀ, ਅਮਰੀਕਾ ਵਾਲੀ
ਆਪਾਂ ਗਏ ਤਾਂ ਨਹੀਂ ਕਦੇ, ਪਰ ਵੀਡੀਓਜ਼ 'ਚ ਦੇਖਿਆ।
ਅਮਰੀਕਾ ਵਾਲੀ ਅਸੀਂ ਕੰਧ ਵੀਡੀਓ 'ਚ ਐਂ ਦੇਖੀ ਆ, ਅਮਰੀਕਾ ਵਾਲੀ ਕੰਧ ਜਿੰਨੀ ਉਹਦੇ ਜਿੰਨੀ ਉੱਚੀ ਹੈ, ਮੇਰੇ ਖਿਆਲ 'ਚ ਹੋਣੀ ਕੋਈ ਤੀਹ ਫੁੱਟ ਦਾ, ਘੱਟੋ ਘੱਟ ਤੀਹ ਤੋਂ ਪੈਂਤੀ ਫੁੱਟ ਉੱਚੀ ਹੈਗੀ ਹੈਗੀ।
ਹੂੰ। ਇਹਨੂੰ ਖੋਲਦੇ ਵੀ ਹੋਣਗੇ ਰਿਪਨ ਫਿਰ?
ਇਹਦੇ ਵਿੱਚ ਗੇਟ ਸੀਗੇ ਜੀ, ਇਹਦੇ ਵਿੱਚ ਗੇਟ ਰੱਖੇ ਹੋਏ ਸੀਗੇ ਉਸ ਟਾਈਮ, ਸ਼ਾਇਦ ਹੁਣ ਵੀ ਹੈਗੇ ਨੇ। ਅਸੀਂ ਵੀ ਉਸੇ ਗੇਟ ਵਿੱਚੋਂ ਦੀ ਕ੍ਰਾਸ ਕਰਕੇ ਆਏ ਆ। ਹੁਣ ਤਾਂ ਮੈਨੂੰ ਲੱਗਦਾ ਵੀ ਆਲਵੇਜ਼ ਹੀ ਖੁੱਲੇ ਰਹਿੰਦੇ ਆ, ਕਿਉਂਕਿ ਜਿਹੜਾ ਯੂਕੇ ਦਾ ਬਾਰਡਰ ਹੈ ਉਹ ਇਹਦਾ ਮਤਲਬ ਨਾਰਦਰਨ ਆਇਰਲੈਂਡ ਤੇ ਸਾਊਥ ਦਾ ਜਿਹੜਾ ਬਾਰਡਰ ਹੈ ਆਪਸ 'ਚ ਕਾਫੀ ਦੂਰ ਹੈ ਇੱਥੋਂ, ਤੇ ਇੱਥੋਂ ਕੋਈ ਹੁਣ ਸੌ ਕਿਲੋਮੀਟਰ।
ਚੈਕਿੰਗ ਤਾਂ ਉਹਨਾਂ ਨੇ ਆਪਣੀ ਨਹੀਂ ਕੀਤੀ ਨਾਲੇ ਰਿਪਨ।
ਹਾਂਜੀ ਹਾਂਜੀ, ਹੁਣ ਤਾਂ ਮੈਨੂੰ ਲੱਗਦਾ ਖੁੱਲਾ ਵੀ ਹੈ ਵੈਸੇ।
ਹੂੰ
ਹੁਣ ਆਇਰਲੈਂਡ ਦੇ ਜਿਹੜੇ ਦੋਵੇਂ ਦੇਸ਼ਾਂ ਦੇ ਲੋਕ ਆਪਸ 'ਚ ਜਾਂਦੇ ਆਉਂਦੇ ਆ, ਮਿਲਦੇ ਵਰਤਦੇ ਵਧੀਆ।
ਹੂੰ।
ਤੇ ਅਸੀਂ ਥਰਡ ਕੰਟਰੀ ਤੋਂ ਆਏ ਆ, ਸਾਡਾ ਪਾਸਪੋਰਟ ਸਾਡਾ ਕੁਝ ਵੀ ਨਹੀਂ ਚੈੱਕ ਹੋਇਆ, ਇਹਨਾਂ ਤਾਂ ਹੋਣਾ ਹੀ ਕੀ ਹੈ।
ਆਪਾਂ ਨੂੰ ਕੁਛ ਵੀ ਨਹੀਂ ਪੁੱਛਿਆ ਤੱਕ ਨਹੀਂ ਹੈਗਾ ਕੁਛ ਸਾਨੂੰ।
ਪਰ ਇਹ ਇਹਨਾਂ ਨੇ ਇੱਕ ਯਾਦਗਾਰ ਦੇ ਰੂਪ 'ਚ ਰੱਖੀ ਹੋਈ ਹੈ ਵੀ ਤਾਂ ਜੋ ਦੁਨੀਆ ਭਰ ਦੇ ਲੋਕ ਆ ਉਹ ਵੀ ਇਹਨੂੰ ਦੇਖਣ ਆਉਂਦੇ ਆ, ਹਨਾ।
ਹੂੰ।
ਤੇ ਜਿਹੜੇ ਟੂਰ ਕੰਪਨੀਜ਼ ਆ ਉਹ ਇਹਨੂੰ ਦਿਖਾਉਂਦੀਆਂ, ਇਹਦਾ ਮਤਲਬ ਇੰਪੋਰਟੈਂਸ ਕੀ ਸੀ ਇਹਦੀ।
ਇਹ ਬਿਲਕੁਲ ਹੁਣ ਅਸੀਂ ਗੇਟ ਤੇ ਪਹੁੰਚ ਗਏ, ਸ਼ਾਇਦ ਇਹਦਾ ਗੇਟ ਸੀਗਾ ਜਿਹੜਾ ਆ ਸਾਰਾ ਬਣਿਆ ਹੋਇਆ ਹੈਗਾ।
ਉੱਪਰ ਦੇਖੋ ਤੁਸੀਂ ਕਿੱਡੀ ਸੋਹਣੀ ਕੋਟੇਸ਼ਨ ਲਿਖੀ ਹੋਈ ਆ, "Open your arms to change but don't let go for your values", Dalai Lama.
ਹਾਂਜੀ, ਅੱਛਾ, ਦਲਾਈ ਲਾਮਾ ਦੇ ਪੀਸ ਬਾਰੇ ਲਿਖਿਆ ਹੋਇਆ ਹੈ ਨਾ, ਵੀ ਰਲ ਮਿਲ ਕੇ ਰਹੋ ਹੋਰ, ਹੈ ਨਾ।
ਹਮ ਪੀਸ ਬਾਰੇ, ਹਾਂ। ਹਮ ਹਮ,
ਤੇ ਆਹ ਦੇਖੋ ਕਿੰਨੀਆਂ ਚੀਜ਼ਾਂ ਇਹ ਬਣਾਈਆਂ ਹੋਈਆਂ ਸਾਰੀਆਂ।
ਇਹ ਡੋਰ ਸੀ ਨਾ ਉਦੋਂ ਦਾ।
ਵੰਡ ਬਹੁਤ ਔਖੀ ਆ ਯਾਰ, ਦੋ ਭਾਵੇਂ ਭਰਾ ਵੰਡੇ ਜਾਣ, ਭਾਵੇਂ ਦੋ ਦੇਸ਼ ਵੰਡੇ ਜਾਣ, ਭਾਵੇਂ ਦੋਨੇ ਪੰਜਾਬ ਵੰਡੇ ਗਏ, ਬਹੁਤ ਔਖਾ ਹੈ ਤਸੀਹੇ ਇਹ।
ਹਮ ਇਹਦਾ ਦੁੱਖ ਹੰਢਾਉਣਾ ਔਖਾ, ਚੀਜ਼ ਸੌਖੀ ਆ ਮਤਲਬ ਇਹਦੀ।
ਹਾਂਜੀ, ਚੀਜ਼ ਔਖੀ ਆ, ਪੀੜ੍ਹੀਆਂ ਤੱਕ ਰਹਿੰਦੀ ਆ।
ਹਾਂ ਹਮ
ਸਾਨੂੰ ਨਾ ਪਾਕਿਸਤਾਨ 'ਚ ਇੱਕ ਬਜ਼ੁਰਗ ਮਿਲੇ ਸੀਗੇ ਤੇ ਮੈਨੂੰ ਉਹ ਯਾਦ ਆ ਗਏ ਹੁਣ, ਤੇ ਉਹ ਸਾਡੇ ਜ਼ਿਲ੍ਹੇ ਦੇ ਸੀਗੇ, ਬਰਨਾਲੇ ਦੇ, ਤੇ ਉਹ ਭੁੱਬਾਂ ਮਾਰ ਮਾਰ ਰੋਏ ਸੀ ਮੇਰੇ ਕੋਲੇ, ਕਹਿੰਦੇ ਵੀ ਮੈਨੂੰ ਧਨੌਲਾ ਹੀ, ਮੈਨੂੰ ਪੁਲਿਸ ਸਟੇਸ਼ਨ ਥਾਣਾ ਧਨੌਲਾ ਪੈਂਦਾ ਸੀ, ਉੱਥੇ ਮੇਰੀ ਲਾਸਟ ਜਿਹੜੀ ਕਾਗਜ਼ੀ ਕਾਰਵਾਈ ਹੋਈ, ਮੈਨੂੰ ਜਦੋਂ ਇੰਡੀਆ 'ਚ ਉੱਧਰਲਾ ਪੰਜਾਬ, ਚੜ੍ਹਦਾ ਪੰਜਾਬ ਛੱਡਣਾ ਪਿਆ, ਹੈ ਨਾ। ਤੇ ਉਹ ਪਤਾ ਨਹੀਂ ਕਿੰਨੇ ਸਾਲਾਂ ਬਾਅਦ, ਮੈਨੂੰ ਲੱਗਦਾ ਸੱਤਰ ਸਾਲਾਂ ਬਾਅਦ ਮਿਲੇ ਹੋਣਗੇ ਹੁਣ ਸਾਨੂੰ, ਸੱਤਰ ਲਗਭਗ। ਅਸਲ 'ਚ ਉਹ ਵੰਡ ਤੋਂ ਬਾਅਦ ਗਏ ਸੀ, ਵੰਡ ਤਾਂ ਉੱਨੀ ਸੌ ਸੰਤਾਲੀ 'ਚ ਹੋ ਗਈ ਇੰਡੀਆ ਪਾ ਪਾਕਿਸਤਾਨ ਦੀ ਪਾਰਟੀਸ਼ਨ, ਤੇ ਉਹ ਬਾਰਾਂ ਤੇਰਾਂ ਸਾਲ, ਪੰਦਰਾਂ ਸਾਲ ਪਤਾ ਨਹੀਂ ਇੱਧਰ ਹੀ ਰਹਿ ਗਏ ਧੱਕੇ ਨਾਲ ਹੀ। ਫਿਰ ਉਹਨਾਂ ਨੂੰ ਭੇਜਤਾ ਸੀਗਾ ਉੱਧਰ, ਤੇ ਉਹ ਇੰਨਾ ਰੋਏ, ਤਾਂ ਹੀ ਕਰਕੇ ਮੈਂ ਕਹਿੰਦਾ ਵੀ ਪੀੜ੍ਹੀਆਂ ਤੱਕ ਦਰਦ ਹੈ ਜਿਹੜਾ ਉਹ ਜਾਂਦਾ ਨਹੀਂ ਹੁੰਦਾ।
ਹਮ ਹਮ ਤੇ ਰਹਿੰਦੇ ਤੁਸੀਂ ਦੇਖੋ ਉਧਰਲੇ ਪੰਜਾਬ 'ਚ ਸੀ, ਪਰ ਇੱਧਰਲੇ ਪੰਜਾਬ ਦੀ ਇੱਕ ਇੱਕ ਚੀਜ਼ ਪਤਾ ਸੀ, ਯਾਦ ਸੀ ਸਭ।
ਹਾਂਜੀ, ਤੜਫ ਤਾਂ ਵੀ ਕੱਲੀ ਕੱਲੀ ਚੀਜ਼ ਪਤਾ ਸੀ ਮੇਰੇ, ਇਹ ਮਤਲਬ ਜਿੰਨੇ ਪਿੰਡ ਸੀਗੇ ਆਂਢੀ ਗੁਆਂਢੀ, ਸਾਰੇ ਪਿੰਡਾਂ ਦੇ ਨਾਮ ਹਜੇ ਤੱਕ ਯਾਦ ਸੀ, ਨਹੀਂ ਬੰਦੇ ਨੂੰ ਉਹੀ ਭੁੱਲ ਜਾਂਦੀਆਂ ਚੀਜ਼ਾਂ, ਹਨਾ।
ਹੂੰ ਹੂੰ
ਤੇ ਉਹੀ ਗੱਲਾਂ ਸ਼ਾਇਦ ਇਹਨਾਂ ਨਾਲ ਹੋਈਆਂ ਹੋਣਗੀਆਂ, ਤੇ ਇਹਨਾਂ ਨੇ ਵੀ ਉਹੀ ਚੀਜ਼ਾਂ ਮਹਿਸੂਸ ਕੀਤੀਆਂ ਹੋਣਗੀਆਂ ਜਦੋਂ ਇਹ ਅਲੱਗ ਹੋਏ ਹੋਣਗੇ। ਪਰ ਇਹਨਾਂ 'ਚ ਵਧੀਆ ਗੱਲ ਸਾਨੂੰ ਇਹ ਲੱਗੀ ਯਾਰ, ਇਹ ਮਿਲਦੇ ਵਰਤਦੇ ਆ ਆਪਸ 'ਚ, ਹਨਾ।
ਹਾਂ
ਤੇ ਆਪਣਾ ਤਾਂ ਜਾਨੀ ਦੁਸ਼ਮਣ ਵਾਲਾ ਕੰਮ ਹੈ ਦੋਵੇਂ ਪੰਜਾਬਾਂ ਦਾ, ਦੋਵੇਂ ਦੇਸ਼ਾਂ ਦਾ।
ਹੂੰ ਮਤਲਬ ਉਦੋਂ ਜੋ ਮਰਜ਼ੀ ਹੋ ਗਿਆ, ਬਟ ਹੁਣ ਇਹ ਇੱਕ ਦੂਜੇ ਨਾਲ ਵਧੀਆ ਮਿਲਦੇ ਵਰਤਦੇ ਆ।
ਹੁਣ ਇੱਕ ਦੂਜੇ ਨਾਲ ਵਧੀਆ ਵਰਤਦੇ ਆ।
ਆਹ ਦੇਖੋ, ਕਿਸੇ ਨੇ ਆਹ ਲਿਖਿਆ ਹੋਇਆ ਪੀਸ ਪਾ ਕੇ, ਵਨ ਆਇਰਲੈਂਡ ਪਲੀਜ਼। ਦਰਦ ਤਾਂ ਇਹਨਾਂ ਲੋਕਾਂ ਨੂੰ ਵੀ ਹੈਗਾ ਨਾ ਉਹ ਚੀਜ਼ ਦਾ ਬਹੁਤ।
ਸਹੀ ਹੈ। ਹਾਂਜੀ, ਹਰੇਕ ਬੰਦਾ ਕੁਛ ਨਾ ਕੁਛ ਲਿਖ ਕੇ ਜਾਂਦਾ। ਸਾਡੇ ਕੋਲੇ ਅਸੀਂ ਮਾਰਕਰ ਨਹੀਂ ਲਿਆਏ, ਨਹੀਂ ਅਸੀਂ ਕੁਛ ਨਾ ਕੁਛ ਅਸੀਂ ਵੀ ਇਹ ਇਹ ਦੇਸ਼ ਲਈ ਦੁਆ ਲਿਖ ਕੇ ਜਾਂਦੇ।
ਹੂੰ ਪ੍ਰੇ ਫॉर ਪੀਸ, ਉਹ ਦੇਖੋ ਸਾਰਿਆਂ ਨੇ ਪੀਸ ਪੀਸ ਹੀ ਲਿਖਿਆ ਹੋਇਆ ਮੋਸਟ ਆਫ।
ਕਹਿੰਦੇ ਨਾ, ਕਹਿੰਦੇ ਚੱਕਾਂ ਦੇਣ ਨੂੰ ਸਭ ਤੋਂ ਉੱਤੇ ਨੇ ਅੰਗਰੇਜ਼। ਉਹ ਦੇਖੋ ਉੱਪਰ ਕੀ ਲਿਖਿਆ ਆ, ਗੇਟ ਲੱਗਿਆ ਤੇ ਉੱਪਰ ਮਹਾਰਾਣੀ ਦੀ, ਇਹਨਾਂ ਦੀ ਰਾਣੀ ਦੀ, ਇੰਗਲੈਂਡ ਦੀ ਫੋਟੋ ਲੱਗੀ ਹੈ, ਤੇ ਉੱਪਰ ਝੰਡਾ ਝੂਰ ਰਿਹਾ ਯੂਕੇ ਦਾ, ਤੇ ਥੱਲੇ ਲਿਖਿਆ ਨੋ ਸਰੈਂਡਰ, ਸਰੈਂਡਰ ਨਹੀਂ ਕਰਨਾ ਕਹਿੰਦੇ। ਪਤਾ ਨਹੀਂ ਯਾਰ, ਬਸ ਇਹਨਾਂ ਦਾ ਵੀ ਰੱਬ ਹੀ ਰਾਖਾ ਸੱਚੀ ਅੰਗਰੇਜ਼ਾਂ ਦਾ। ਪਤਾ ਨਹੀਂ ਇਹਨਾਂ ਨੂੰ ਕੀ ਸਵਾਦ ਆਉਂਦਾ ਕਿਸੇ ਦੇ ਘਰ 'ਚ ਪਸੂੜੀ ਪਾ ਕੇ। ਸਾਰੀ ਦੁਨੀਆ ਵੰਡਦੀ ਹੈ।
ਛੱਡੋ, ਆਪਾਂ ਕੀ ਲੈਣਾ
ਚਲੋ ਖੈਰ, ਭਲਾ ਹੋਵੇ ਇਹਨਾਂ ਦਾ।
ਇਹਨਾਂ ਦੀ, ਇਹ ਭੁਗਤ ਲੈਣਗੇ ਵਿਚਾਰੇ।
ਹਾਂਜੀ, ਲਓ ਜੀ, ਹੁਣ ਆਪਾਂ ਚੱਲੇ ਆ ਏਰੀਆ 'ਚੋਂ ਵਾਪਸ ਤੇ ਦਿਖਾਉਣਾ ਸੀ ਤੁਹਾਨੂੰ ਸ਼ਹਿਰ ਦੇ ਬਾਹਰ-ਬਾਹਰ ਜਿਹੜਾ ਇਹ ਏਰੀਆ ਸਪੈਸ਼ਲ ਸੀ ਇੱਥੋਂ ਦਾ। ਜਿਵੇਂ ਨਾ ਡਬਲਿਨ 'ਚ ਬਾਰ ਬਹੁਤ ਸਾਰੇ ਸੀ, ਲੋਕ ਇੰਨੀ ਇੰਨੀ ਦਾਰੂ ਪੀਂਦੇ ਸੀ, ਇੱਥੇ ਉਹ ਕਲਚਰ ਘੱਟ ਹੈਗਾ ਤੇ ਬੈਲਫਾਸਟ 'ਚ ਨਹੀਂ ਤੁਹਾਨੂੰ ਮਿਲਣਗੇ। ਡਬਲਿਨ ਇਕੱਲੇ ਸ਼ਹਿਰ ਸ਼ਹਿਰ 'ਚ ਤਿੰਨ ਹਜ਼ਾਰ ਤੋਂ ਉੱਪਰ ਬਾਰ ਸੀਗਾ ਕਹਿੰਦੇ, ਮਤਲਬ ਇੰਨਾ ਉੱਥੇ ਡਰਿੰਕ ਦਾ ਕਲਚਰ। ਇਹ ਸ਼ਹਿਰ 'ਚ ਦੇਖਣ ਵਾਲੀਆਂ ਜਿਹੜੀਆਂ ਹੋਰ ਕੁਝ ਚੀਜ਼ਾਂ ਉਹ ਇਹ ਹੈ, ਸਭ ਤੋਂ ਮੇਨ ਚੀਜ਼ ਆਹੀ ਹੈ ਤੇ ਜਿਹਦੇ ਕਰਕੇ ਇਹ ਸ਼ਹਿਰ ਜਾਣਿਆ ਜਾਂਦਾ ਹੈਗਾ, ਜਿਹੜਾ ਸ਼ਿਪ ਇੱਥੇ ਬਣਿਆ ਸੀਗਾ। ਤੇ ਆ ਅੱਜ ਤੁਹਾਨੂੰ ਦਿਖਾਤਾ ਸੀ ਇਹ ਸਾਰਾ ਜਿਹੜਾ ਸਿਟੀ ਹਾਲ ਸੀਗਾ।
ਸਿਟੀ ਆਫ
ਤੇ ਹੋਰ ਕੁਝ ਚੀਜ਼ਾਂ ਨੇ, ਇੱਕ ਆਹ ਚੀਜ਼ ਬਣੀ ਹੋਈ ਹੈ, ਇਹ ਵੀ ਦਿਖਾਉਣ ਵਾਲੀ ਹੈ, ਤੇ ਬਾਕੀ ਤਾਂ ਨਾਰਮਲ ਹੈ। ਤੇ ਸਾਰਾ ਹੁਣ ਦਿਖਾਵਾਂਗੇ। ਅੱਜ ਸ਼ਾਮ ਹੋ ਗਈ ਯਾਰ ਤੁਰਦੇ ਫਿਰਦੇ। ਬਾਕੀ ਅੱਜ ਬੱਦਲ ਦਾ, ਮੀਂਹ ਦਾ ਮੌਸਮ ਹੈ, ਤਾਂ ਕਰਕੇ ਨਾ ਪਹਿਲੀ ਸੂਰਜ ਜਿਹੜਾ ਛਿਪ ਗਿਆ, ਨਹੀਂ ਤਾਂ ਇੱਥੇ ਹਨੇਰਾ ਬਹੁਤ ਲੇਟ ਹੁੰਦਾ ਹੈਗਾ।
ਅੱਜ ਬਾਰਿਸ਼ ਕਰਕੇ
ਆ ਦੇਖਿਓ ਪੱਥਰ ਕਿੰਨੇ ਰੰਗ ਦਾ ਹਨਾ, ਕਮਾਲ ਦਾ, ਪਤਾ ਨਹੀਂ ਕਲਰ ਕੀਤਾ, ਪੇਂਟ ਕੀਤਾ ਹੋਇਆ, ਕਿਹੜਾ ਸੋਹਣਾ ਪੇਂਟ ਹੈ।
ਪੱਥਰ ਕਿਸੇ ਰੰਗ ਦਾ ਨਹੀਂ, ਪੇਂਟ ਕੀਤਾ।
ਹਨੇਰਾ ਹੋਣਾ ਵੀ ਸ਼ੁਰੂ ਹੋ ਗਿਆ। ਤੇ ਇੱਕ ਤੁਹਾਨੂੰ ਹੋਰ ਦਿਖਾ ਦਾਂ, ਤੇ ਜਦੋਂ ਪਹਿਲਾਂ ਆਇਰਲੈਂਡ ਸੀ ਮੇਨ, ਉੱਥੇ ਆਇਰਿਸ਼ ਲਿਖੀ ਹੁੰਦੀ ਸੀ ਤੇ ਨਾਲ ਇੰਗਲਿਸ਼, ਇੱਥੇ ਇਕੱਲੀ ਇੰਗਲਿਸ਼ ਲਿਖੀ ਹੋਈ ਹੈ, ਇੱਥੇ ਆਇਰਿਸ਼ ਲੈਂਗੁਏਜ ਲਿਖੀ ਨਹੀਂ ਹੋਈ ਬਿਲਕੁਲ ਵੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਬੈਲਫਾਸਟ ਜਿਹੜਾ ਸ਼ਹਿਰ ਹੈ ਇਹ ਦਿਖਾਉਣਾ ਸੀਗਾ। ਆਉਣ ਵਾਲੇ ਵਲੌਗ 'ਚ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਟਾਈਟੈਨਿਕ, ਜਿਹੜਾ ਟਾਈਟੈਨਿਕ ਸ਼ਿਪ ਸੀਗਾ ਉਹ ਇਸ ਸ਼ਹਿਰ 'ਚ ਬਣਿਆ ਸੀ। ਪ੍ਰੋਪਰਲੀ ਮਿਊਜ਼ੀਅਮ ਬਣਿਆ ਹੋਇਆ, ਤੁਸੀਂ ਟਾਈਟੈਨਿਕ ਟਾਈਟੈਨਿਕ ਦਾ ਅੰਦਰੋਂ ਟੂਰ ਕਰ ਸਕਦੇ ਹੋ। ਮਤਲਬ ਅੰਦਰੋਂ ਤੁਹਾਨੂੰ ਸਾਰੀ ਜਹਾਜ਼ ਦੀ ਓਰੀਜਨਲ ਵਾਈਬ ਦਿੰਦੇ ਆ ਉਹ, ਵੀ ਅੰਦਰੋਂ ਜਹਾਜ਼ ਕਿਹੋ ਜਿਹਾ ਸੀ, ਕਮਰਿਆਂ ਤੋਂ ਲੈ ਕੇ ਏ ਟੂ ਜ਼ੈਡ ਚੀਜ਼ ਦੇਖ ਸਕਦੇ ਆ। ਤੇ ਉਹ ਸਾਰਾ ਹੁਣ ਦਿਖਾਵਾਂਗੇ, ਤੇ ਜੁੜੇ ਰਹੋ ਤੁਸੀਂ ਆਪਣੇ ਆਇਰਲੈਂਡ ਦੇ ਸਫ਼ਰ ਨਾਲ। ਮਿਲਦੇ ਆ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।